ਹਜ਼ਾਰਾਂ ਕਾਲਾਂ ਸੁਣਦਾ ਹਰੇਕ ਮਹੀਨੇ, ਜਿਹਦੇ ਵਿੱਚੋਂ ਜ਼ਿਆਦਾਤਰ ਐਨ ਆਰ ਆਈ ਹੁੰਦੇ ਨੇ ਜਾਂ ਪੰਜਾਬ ਵਾਲੇ ਜਿਹੜੇ ਦੋ ਪੈਸਿਆਂ ਵਾਲੇ ਬੰਦੇ ਹੁੰਦੇ ਨੇ, ਜਿਨ੍ਹਾਂ ਕੋਲ ਐਵੇਂ ਦਸ ਵੀਹ ਲੱਖ ਰੁਪਈਆ ਹੁੰਦਾ, ਉਹ ਹੁੰਦੇ ਨੇ। ਉਹ ਦਸ ਵੀਹ ਲੱਖ ਵੀ ਕਰਜ਼ਾ ਦੇਣਾ ਹੁੰਦਾ ਕਿਸੇ ਦਾ ਜਾਂ ਕੋਈ ਜਵਾਕ ਦੀ ਸ਼ਾਦੀ ਵਾਸਤੇ ਰੱਖਿਆ ਹੁੰਦਾ, ਉਹ ਪੈਸੇ ਹੁੰਦੇ ਨੇ। ਪਰ ਉਹਨਾਂ ਪੈਸਿਆਂ ਦੀ ਉਹ ਹਵਾ ਮਾਰੀ ਜਾਂਦੇ ਨੇ ਰਿਸ਼ਤੇਦਾਰ, ਤੇਰੇ ਕੋਲੇ ਬਹੁਤ ਪੈਸਾ ਹੈ, ਤੂੰ ਪ੍ਰਾਈਵੇਟ ਹਸਪਤਾਲ ਲੈ ਜਾ, ਉੱਥੇ ਜਾ ਕੇ ਤੇਰੇ ਬਾਪੂ ਠੀਕ ਹੋ ਜੂ। ਉਹ ਬੇਹੋਸ਼ ਪਿਆ ਹੁੰਦਾ, ਉਹਦੇ ਬ੍ਰੇਨ ਡੈੱਡ ਹੋ ਚੁੱਕਿਆ ਹੁੰਦਾ, ਉਹਦੇ ਉਹਨੇ ਜਾਣਾ ਹੁੰਦਾ ਉੱਪਰ, ਈਵਨ ਬਿਲਕੁਲ ਫਾਈਨਲ ਹੁੰਦਾ ਜਦੋਂ ਨਿਊਰੋਲੋਜੀ ਦਾ ਅਟੈਕ ਹੁੰਦਾ, ਜਦੋਂ ਬ੍ਰੇਨ 'ਚ ਕਲੌਟ ਫਸ ਜਾਂਦਾ, ਉਹਦੇ ਬਚਣ ਦੇ ਕੋਈ ਚਾਂਸ ਨਹੀਂ ਹੁੰਦੇ। ਐਵੇਂ ਭੂਆ ਆ ਗਈ, ਆ ਮਾਮਾ ਆ ਗਿਆ, ਇਹ ਜੀ ਤੁਸੀਂ ਲੈ ਕੇ ਨਹੀਂ ਜਾਂਦੇ, ਇਹ ਜੀ ਤੁਸੀਂ ਲੁਧਿਆਣੇ ਲੈ ਜਾਓ, ਤੁਸੀਂ ਜਲੰਧਰ ਲੈ ਜਾਓ। ਉਹ ਕੋਈ ਨਹੀਂ ਕਹਿੰਦਾ ਵੀ ਤੁਸੀਂ ਪੀ ਜੀ ਆਈ ਜਾ ਕੇ ਮਿਹਨਤ ਕਰ ਲਓ, ਮੈਂ ਤੁਹਾਡੇ ਨਾਲ ਚੱਲਦਾ। ਉਹ ਫਸਾਉਣ ਵਾਲੇ ਸਾਰੀ ਦਿਹਾੜੀ ਉਹ ਕੰਨ ਖਾਈ ਜਾਂਦੇ ਨੇ। ਇਹ ਜੀ ਮਾਸੀ ਦੀ ਬੇਟੀ ਦਾ ਫੋਨ ਆ ਗਿਆ, ਸਾਡੀ ਚਾਚੀ ਠੀਕ ਹੋਈ ਸੀਗੀ ਫਲਾਣੇ ਹਸਪਤਾਲ 'ਚੋਂ। ਉਹ ਤੁਹਾਨੂੰ ਇੱਕ ਗੱਲ ਸੁਣਾਉਣ ਲੱਗਿਆ ਮੈਂ ਅੱਜ, ਬਚਨ ਕੁਝ ਕੈੜੇ ਨੇ ਮੇਰੇ। ਉਹ ਇੱਕ ਮੇਰਾ ਰਿਸ਼ਤੇਦਾਰ ਸੀ, ਉਹ ਕਿਤੇ ਢਿੱਲਾ ਹੋ ਗਿਆ, ਮੈਂ ਉਹਨੂੰ ਪੀ ਜੀ ਆਈ ਦੇ ਵਿੱਚੋਂ ਜਵਾਬ ਦਵਾ ਕੇ ਘਰੇ ਭੇਜਤਾ। ਉਹ ਇੱਕ ਟੁੱਟੀ ਜਿਹੀ ਸਾਡੀ ਰਿਸ਼ਤੇਦਾਰੀ 'ਚੋਂ ਕੋਈ ਬੀਬੀ ਸੀ, ਉਹ ਕਹਿੰਦੀ ਮੇਰੀ ਨਾਨੀ ਮੋਹਾਲੀ ਦੇ ਫਲਾਣੇ ਹਸਪਤਾਲ 'ਚੋਂ ਠੀਕ ਹੋਈ ਹੈ, ਉਹ ਤੁਸੀਂ ਲੈ ਜਾਓ ਉੱਥੇ ਅਤੇ ਇਹ ਠੀਕ ਹੋ ਜਾਊਗਾ। ਉਹ ਘਰੇ ਪਤਾ ਹੈ ਵੀ ਦਸ ਦਿਨ ਦੇ ਵਿੱਚ ਵਿੱਚ ਇਹਦੀ ਇਹਦੇ ਇਹਦੀ ਅਲਵਿਦਾ ਹੋ ਜਾਣੀ ਹੈ, ਪਰ ਨਾ, ਉਹ ਸਾਡੇ ਜੀ ਫਲਾਣਾ ਠੀਕ ਹੋਇਆ, ਸਾਡੇ ਢਿਮਕਾ ਠੀਕ ਹੋਇਆ ਕਹਿ ਕੇ ਮੋਹਾਲੀ ਦਾਖਲ ਕਰਾ ਲਿਆ। ਉੱਥੇ ਕੋਲ ਨਾ ਜਾਣ ਦੇਣ। ਉਹ ਮਰਿਆ ਪਿਆ ਸੀ, ਮੈਨੂੰ ਪਤਾ ਹੈ, ਰੋਜ਼ ਦਾ ਚਾਲੀ ਹਜ਼ਾਰ ਰੁਪਈਆ, ਅੱਜ ਇਹਨੇ ਬਿਸਕੁਟ ਖਾ ਲਏ ਜੀ, ਅੱਜ ਇਹਨੇ ਰੋਟੀ ਖਾਧੀ ਹੈ ਜੀ। ਜੇ ਕੋਈ ਕੋਲ ਜਾਊ ਤਾਂ ਹੀ ਪਤਾ ਲੱਗੂਗਾ ਵੀ ਇਹਦੇ ਇਹਦੇ ਸਾਹ ਚੱਲਦੇ ਨੇ ਜਾਂ ਨਹੀਂ। ਨਾ, ਕੋਲ ਕੋਈ ਨਾ ਜਾਣ ਦੇਣ। ਰੋਜ਼ ਐਡਾ ਲਿਫਾਫਾ ਦਵਾਈਆਂ ਦਾ ਪੰਦਰਾਂ ਵੀਹ ਹਜ਼ਾਰ ਦਾ ਭਰ ਕੇ ਨਰਸਾਂ ਅੰਦਰ ਲੈ ਜਾਣ ਅਤੇ ਦੁਪਹਿਰ ਤੋਂ ਬਾਅਦ ਫੇਰ ਕਹਿ ਦੇਣ, ਆਹ ਲਿਆਇਓ ਜੀ, ਆਹ ਦਵਾਈ ਲਿਆਇਓ ਜੀ, ਆਹ ਪੰਜ ਹਜ਼ਾਰ ਦੀ। ਉਹ ਹਸਪਤਾਲਾਂ ਨੇ ਐਸਾ ਲੁੱਟਿਆ, ਬਾਰਾਂ ਵਿੱਘੇ ਜ਼ਮੀਨ ਵਿਕ ਗਈ। ਜਦੋਂ ਘਰੇ ਲੈ ਕੇ ਆਏ ਉਦੋਂ ਉਹਦੇ ਵਿੱਚ ਕੁਛ ਵੀ ਨਹੀਂ ਸੀਗਾ, ਉਦੋਂ ਉਸ ਦੇ ਵਿੱਚ ਕੱਖ ਵੀ ਨਹੀਂ ਸੀ। ਉਹ ਪੰਜ ਦਿਨ ਪਹਿਲਾਂ ਦਾ ਮਰਿਆ ਵਿਆ, ਆਕੜਿਆ ਵਿਆ ਅਤੇ ਉਹਦੀ ਟੋਇਲਟ ਵੀ ਸੁੱਕੀ ਪਈ। ਸੋ ਦੋਸਤੋ, ਐਨ ਆਰ ਆਈ ਬਾਹਰੋਂ ਬੈਠੇ ਪੈਸੇ ਪਾਈ ਜਾਂਦੇ ਨੇ। ਆ ਭੂਆ ਨੇ ਫੋਨ ਕਰਤਾ ਜੀ, ਲੁਧਿਆਣੇ ਦਾਖਲ ਕਰਾਉਣਾ ਬਾਪੂ, ਬਾਪੂ ਨੂੰ ਤੇ ਬਿਲਕੁਲ ਠੀਕ ਕਰ ਦੇਣਗੇ ਡਾਕਟਰ, ਐਂ ਕਹਿੰਦੇ ਨੇ। ਉਹ ਡਾਕਟਰ ਕਹਿੰਦੇ ਨੇ ਆ ਜਾਓ, ਕੋਈ ਗੱਲ ਨਹੀਂ, ਜਿੰਨੇ ਤੁਸੀਂ ਐਨ ਆਰ ਆਈਆਂ ਨੇ ਕਮਾਏ ਨੇ ਉਹ ਸਾਨੂੰ ਹੌਲੀ ਹੌਲੀ ਦੇ ਜਾਓ।
ਉਹ ਫਿਰ ਕਿਸ਼ਤਾਂ 'ਚ ਵੀ ਨਹੀਂ ਤੁਹਾਡੀ ਛਿੱਲ ਲਾਹੁੰਦੇ। ਪੰਦਰਾਂ ਕੁ ਦਿਨਾਂ 'ਚ ਪੱਚੀ ਤੀਹ ਲੱਖ ਰੁਪਏ ਦਾ ਬਿੱਲ ਬਣਾ ਕੇ ਡੈੱਡ ਬੋਡੀ ਫੜਾ ਦਿੰਦੇ ਨੇ। ਇੱਕ ਹੋਰ ਆਇਆ ਬੰਦਾ, ਉਹ ਡਾਕਟਰ ਰੋਹਿਤ ਮਨੋਜ ਨੇ ਪੀਜੀਆਈ ਦੇ ਵਿੱਚ, ਉਹ ਕਹਿੰਦੇ ਵੀ ਜੇ ਇਹਦਾ ਆਪਰੇਸ਼ਨ ਕੀਤਾ ਇਹਨੇ ਚੱਲ ਜਾਣਾ, ਕਿਉਂਕਿ ਇਹਦੀ ਹਾਰਟ ਦੀ ਪਰਸੈਂਟੇਜ ਪੱਚੀ ਹੈ, ਆਪਰੇਸ਼ਨ ਨਹੀਂ ਹੋ ਸਕਦਾ। ਉਹ ਇੱਕ ਵਾਪਸੀ 'ਤੇ ਆਉਂਦੇ ਹੋਏ ਚੰਡੀਗੜ੍ਹ ਦਾ ਪ੍ਰਾਈਵੇਟ ਹਸਪਤਾਲ ਹੈ, ਉਹਦੇ 'ਚ ਕੋਈ ਨਰਸ ਲੱਗੀ ਵੀ ਤੀ ਰਿਸ਼ਤੇਦਾਰੀ 'ਚੋਂ, ਉਹ ਕਹਿੰਦੀ ਤੁਸੀਂ ਇੱਥੇ ਲਿਆਓ, ਆਪਾਂ ਡਾਕਟਰ ਨੂੰ ਦਿਖਾਉਂਦੇ ਹਾਂ। ਉਹ ਮੈਂ ਵੀ ਕੁਦਰਤੀ ਨਾਲ ਗਿਆ, ਜਦੋਂ ਡਾਕਟਰ ਨੂੰ ਦਿਖਾਇਆ ਉਹ ਕਹਿੰਦਾ ਮੈਂ ਹੁਣੇ ਠੀਕ ਕਰ ਦੂੰ ਜੀ, ਤੁਸੀਂ ਆਹ ਤਿੰਨ ਲੱਖ ਦਾ ਪੈਕੇਜ ਲਓ। ਉਹ ਮੇਰਾ ਜ਼ੋਰ ਹੀ ਨਹੀਂ ਚੱਲਣ ਦਿੱਤਾ। ਉਹ ਮੈਂ ਕਿਹਾ ਬਈ ਇਹ ਮਰ ਜੂਗਾ ਜੇ ਇਹਨੇ ਡਾਕਟਰ ਨੇ ਆਪਰੇਸ਼ਨ ਕੀਤਾ। ਉਹਨੂੰ ਮੈਂ ਡਾਕਟਰ ਨੂੰ ਵੀ ਕਿਹਾ ਵੀ ਤੂੰ ਕਿਉਂ ਧੱਕਾ ਕਰਦਾ? ਉਹ ਕਹਿੰਦਾ ਨਹੀਂ ਜੀ, ਮੇਰੀ ਗਰੰਟੀ ਹੈ। ਤਿੰਨ ਲੱਖ ਦਾ ਪੈਕੇਜ ਲੈ ਕੇ ਦਾਖਲ ਕਰਾ ਲਿਆ, ਬਾਰਾਂ ਲੱਖ ਰੁਪਈਆ ਦੇ ਕੇ ਸੱਤ ਦਿਨ ਬਾਅਦ ਆਇਆ, ਨੇੜੇ ਹੀ ਪਿੰਡ ਹੈ, ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਾ ਦੂੰ। ਸੱਤ ਦਿਨ ਬਾਅਦ ਉਹਦੀ ਡੈੱਡ ਬੋਡੀ ਲਿਆਏ, ਰੁਪਈਆ ਬਾਰਾਂ ਲੱਖ ਦਿੱਤਾ। ਉਹ ਹੁਣ ਤੱਕ ਪਛਤਾਉਂਦੀ ਹੈ ਉਹ ਉਹ ਮੁੰਡਿਆਂ ਦੀ ਮਾਂ, ਕਹਿੰਦੀ ਰਿਸ਼ਤੇਦਾਰਾਂ ਨੇ ਚੱਕ ਚੁਕਾ ਕੇ ਦਾਖਲ ਕਰਾਤਾ, ਜੇ ਆਪਰੇਸ਼ਨ ਨਾ ਹੁੰਦਾ ਦਵਾਈਆਂ ਸਹਾਰੇ ਸੱਤ ਪੰਜ ਸੱਤ ਸਾਲ ਕੱਢ ਜਾਂਦਾ। ਸਾਡੇ ਪੰਜਾਬੀਆਂ ਨੂੰ ਆਕੜ ਬਹੁਤ ਹੈ, ਮੈਂ ਆਹ ਕਰ ਲੂੰ। ਜਦੋਂ ਪਰਮਾਤਮਾ ਨੇ ਲਿਖਤਾ ਵੀ ਤੂੰ ਭਾਈ ਜਾਣਾ, ਤੇਰਾ ਸਮਾਂ ਆ ਗਿਆ, ਚਾਹੇ ਮੈਂ ਖੁਦ ਹਾਂ, ਜਿੱਦੇ ਮੈਂ ਜਾਣਾ ਮੈਨੂੰ ਕੋਈ ਡਾਕਟਰ ਨਹੀਂ ਰੋਕ ਸਕਦਾ। ਜੇ ਮੈਂ ਨਹੀਂ ਜਾਣਾ ਤਾਂ ਮੈਨੂੰ ਪਿੰਡ ਦਾ ਡਾਕਟਰ ਵੀ ਠੀਕ ਕਰ ਦੂ, ਤਾਂ ਮੈਨੂੰ ਪੀਜੀਆਈ ਵੀ ਠੀਕ ਕਰ ਦੂ, ਏਮਜ ਵੀ ਠੀਕ ਕਰ ਦੂ। ਸਾਡੇ ਵਾਸਤੇ ਗੌਰਮੈਂਟ ਨੇ ਪੰਜ ਹਜ਼ਾਰ ਡਾਕਟਰ ਪੰਜਾਬ 'ਚ ਛੱਡਿਆ ਹੋਇਆ, ਏਮਜ 'ਚ ਅੱਡ ਛੱਡਿਆ ਹੋਇਆ, ਟਾਟਾ ਸੰਗਰੂਰ 'ਚ ਅੱਡ ਛੱਡਿਆ ਹੋਇਆ, ਪੀਜੀਆਈ ਛੱਡਿਆ ਹੋਇਆ। ਪੀਜੀਆਈ ਦੇ ਬੈਕ ਸਾਈਡ 'ਤੇ ਇੱਕ ਹੋਰ ਖੁੱਲ੍ਹ ਗਿਆ ਆ, ਮੋਦੀ ਨੇ ਖੋਲ੍ਹਤਾ ਸੀ, ਉਹ ਵੀ ਡਿਵੈਲਪ ਹੋ ਰਿਹਾ। ਸਾਡੇ ਲੋਕਾਂ ਦੀ ਸੋਚ ਨੂੰ ਪਤਾ ਨਹੀਂ ਕੀ ਹੋਇਆ। ਫਲਾਣੀ ਨੇ ਕਹਿਤਾ ਜੀ ਮੈਂ ਤਾਂ ਚੱਲਿਆ ਜੀ ਲੁਧਿਆਣੇ, ਮੈਂ ਤਾਂ ਜੀ ਉੱਥੇ ਨਰਸਾਂ ਆਲੇ ਦੁਆਲੇ ਫਿਰਦੀਆਂ ਨੇ। ਇੱਕ ਦਾ ਪਰਸੋਂ ਰਾਤ ਨੂੰ ਫੋਨ ਆਇਆ, ਉਹ ਜੀ ਉੱਥੇ ਪੁੱਛ ਲੈਣਗੇ ਕੋਈ, ਉੱਥੇ ਜੀ ਜਾਣ ਸਾਰ ਕਰ ਲੈਣਗੇ। ਮੈਂ ਕਿਹਾ ਤੇਰੇ ਕੋਲੇ ਪੈਸੇ ਕਿੰਨੇ ਨੇ? ਕਹਿੰਦਾ ਮੇਰੇ ਕੋਲੇ ਤਾਂ ਜੀ ਲੱਖ ਰੁਪਈਆ ਮਸਾਂ ਆਊਗਾ। ਮੈਂ ਕਿਹਾ ਜੇ ਤੂੰ ਲੁਧਿਆਣੇ ਜਾਂਦਾ ਉੱਥੇ ਤੇਰਾ ਦਸ ਲੱਖ ਲੱਗੂ, ਆਲੇ ਦੁਆਲੇ ਨਰਸਾਂ ਘੁੰਮੀ ਜਾਣਗੀਆਂ, ਕਦੇ ਡਾਕਟਰ ਨੇ ਕੋਈ ਟੀਕਾ ਠੋਕਤਾ, ਕਦੇ ਕੋਈ ਠੋਕਤਾ। ਜੇ ਤਾਂ ਤੇਰੇ ਕੋਲੇ ਵੀਹ ਲੱਖ ਰੁਪਈਆ, ਚੁੱਪ ਕਰਕੇ ਲੁਧਿਆਣੇ ਚਲਿਆ ਜਾ। ਬਾਪੂ ਉਹਦਾ ਮਰਿਆ ਪਿਆ, ਉਹ ਕੋਮਾ 'ਚ। ਉਹ ਕਹਿੰਦਾ ਜੀ ਮੈਂ ਇੰਨਾ ਤਾਂ ਨਹੀਂ ਪੈਸਾ ਖਰਚ ਸਕਦਾ। ਫਿਰ ਮੈਂ ਕਿਹਾ ਤੈਨੂੰ ਕੀ ਹੈ, ਜੇ ਤੂੰ ਪੀਜੀਆਈ ਜਾਂਦਾ ਤਾਂ ਉੱਥੇ ਜਾ ਕੇ ਦਾਖਲ ਕਰਾਉਣਾ, ਉਹ ਤੇਰੇ ਆਲੇ ਦੁਆਲੇ ਥੋੜ੍ਹਾ ਫਿਰੀ ਜਾਣਗੇ ਵੀ ਚੌਵੀ ਘੰਟੇ ਤੈਨੂੰ ਹੈ। ਦੇਖੋ ਪੀਜੀਆਈ ਦਾ ਇੱਕ ਫੰਡ ਹੈ, ਜੇ ਤਾਂ ਮਰੀਜ਼ ਬਚਦਾ ਉਹਦੇ ਲਈ ਤਾਂ ਉਹ ਲਾ ਦਿੰਦੇ ਨੇ ਜੀ ਜਾਨ, ਜੇ ਮਰੀਜ਼ ਨਹੀਂ ਬਚਦਾ, ਉਹਦੇ ਲਾ ਕੇ ਗਲੂਕੋਜ਼ ਉਹਦੀ ਬਣਾ ਕੇ ਫਾਈਲ ਇੱਕ ਪਾਸੇ ਖੜ੍ਹਾ ਦਿੰਦੇ ਨੇ। ਚੌਵੀ ਘੰਟਿਆਂ 'ਚ ਤੁਹਾਨੂੰ ਦੱਸ ਦਿੰਦੇ ਨੇ ਵੀ ਇਹਨੂੰ ਘਰੇ ਲੈ ਜਾਓ, ਸੇਵਾ ਕਰ ਲਓ। ਮੇਰੇ ਕੋਲੇ ਹਜ਼ਾਰ ਪੇਸ਼ੈਂਟ ਪਹੁੰਚਦਾ ਹੈ ਸਾਲ ਦੇ ਵਿੱਚ, ਜਿਹਨੂੰ ਉਹ ਕਹਿ ਕੇ ਭੇਜਦੇ ਨੇ ਵੀ ਇਹ ਬੰਦਾ ਨਹੀਂ ਬਚਣਾ। ਉਹ ਚੁੱਪਚਾਪ ਲੋਕ ਘਰੇ ਆ ਜਾਂਦੇ ਨੇ, ਘਰੇ ਆ ਕੇ ਸੇਵਾ ਕਰਦੇ ਨੇ। ਦਸ ਵੀਹ ਦਿਨਾਂ 'ਚ ਉਹ ਬੰਦਾ ਜਾਂ ਪੰਜ ਦਿਨਾਂ 'ਚ ਇਹ ਬੰਦਾ ਚੱਲ ਜਾਂਦਾ। ਜਿਹਨੂੰ ਕਹਿ ਤਾ ਤਾਂ ਉਹਨੂੰ ਕੋਈ ਬਚਾ ਨਹੀਂ ਸਕਦਾ। ਤੁਹਾਡਾ ਬੰਦਾ ਕੋਮਾ 'ਚ ਹੁੰਦਾ, ਤੁਹਾਡੇ ਬੰਦੇ ਦਾ ਐਂਡ ਹੁੰਦਾ, ਤੁਸੀਂ ਉੱਥੇ ਲਟਾਈ ਖਾ ਕੇ ਤਿੰਨ ਪੁਸ਼ਤਾਂ ਕਰਜ਼ੇ 'ਚ ਡੋਬ ਦਿੰਦੇ ਹੋ। ਮੈਨੂੰ ਮੈਂ ਹੁਣ ਕਿਸੇ ਨੂੰ ਜਾਣਕਾਰੀਆਂ ਨਹੀਂ ਦੇਣੀਆਂ, ਬਹੁਤ ਦੇ ਲਈਆਂ। ਤੀਹ ਸਾਲ ਹੋ ਗਏ ਮੈਨੂੰ ਇਸੇ ਕੰਮ 'ਚ। ਹਾਏ ਓਏ ਪੀਜੀਆਈ ਚਲੇ ਜਾਓ, ਹਾਏ ਓਏ ਪੀਜੀਆਈ ਚਲੇ ਜਾਓ। ਯਾਰ ਨਾ ਜਾਓ ਪੀਜੀਆਈ, ਤੁਸੀਂ ਹੋਵੋ ਕਰਜ਼ਾਈ, ਤੁਸੀਂ ਖਾਓ ਲਟਾਈ। ਮੈਂ ਬੁੜ੍ਹਾ ਹੋ ਗਿਆ, ਪਚਵੰਜਾ ਸਾਲ ਉਮਰ ਹੋ ਗਈ, ਪਚਾਨਵੇਂ 'ਚ ਸ਼ੁਰੂ ਕੀਤਾ ਸੀ ਇਹ ਕੰਮ। ਹਜ਼ਾਰਾਂ ਲੋਕਾਂ ਦੀਆਂ ਜ਼ਿੰਦਗੀਆਂ ਪੀਜੀਆਈ ਨੇ ਬਚਾਈਆਂ, ਦਿੱਲੀ ਏਮਜ ਨੇ ਬਚਾਈਆਂ। ਮੈਂ ਤ੍ਰਿਵੇਂਦਰਮ ਤੱਕ ਆਪਰੇਸ਼ਨ ਕਰਾਏ। ਤ੍ਰਿਵੇਂਦਰਮ ਕਿੱਥੇ ਪਿਆ? ਆ ਰਣਜੀਤ ਸਿੰਘ ਜੀ ਨੇ, ਥਾਣੇਦਾਰ ਸੀਗੇ, ਆਪਦੇ ਭਾਣਜੇ ਨੂੰ ਲੈ ਕੇ ਗਏ, ਸਾਇਆ ਪਿੰਡ ਦਾ ਉਹ। ਕੋਈ ਵੀ ਜਾ ਕੇ ਸਾਇਆ ਪਿੰਡ ਪੁੱਛ ਲਵੇ। ਉੱਥੇ ਇਟਲੀ 'ਚ ਰਹਿ ਰਿਹਾ ਅੱਜ ਮੁੰਡਾ। ਬ੍ਰੇਨ ਆਪਰੇਸ਼ਨ ਲੁਧਿਆਣੇ ਕਰਦੇ ਸੀ, ਜਦੋਂ ਪੀਜੀਆਈ ਦਿਖਾਇਆ, ਉਹ ਕਹਿੰਦੇ ਦੁਨੀਆ 'ਤੇ ਆਪਰੇਸ਼ਨ ਅਜੇ ਇੱਕ ਹੋਇਆ, ਜਾਂ ਉਹ ਆਪਰੇਸ਼ਨ ਅਮਰੀਕਾ 'ਚ ਸਿੱਖ ਕੇ ਤ੍ਰਿਵੇਂਦਰਮ ਡਾਕਟਰ ਆਇਆ, ਜੇ ਲੁਧਿਆਣੇ ਕਰਾਉਂਗੇ ਬੰਦਾ ਮਰ ਜੂ। ਅਸੀਂ ਜੀ ਉੱਥੇ ਭੇਜੇ ਬੰਦੇ ਤ੍ਰਿਵੇਂਦਰਮ, ਸ਼੍ਰੀ ਚਿੱਤਰਾ ਹਸਪਤਾਲ ਸੀ, ਉਹਨਾਂ ਨੇ ਇੰਨੀ ਕੇਅਰ ਕੀਤੀ, ਰੁਪਈਆ ਲੱਗਿਆ ਬਾਰਾਂ ਹਜ਼ਾਰ, ਉਰੇ ਮੰਗਦੇ ਸੀ ਛੇ ਲੱਖ ਲੁਧਿਆਣੇ। ਸੋ ਇਸ ਲਈ ਦੋਸਤੋ, ਮੈਂ ਹੁਣ ਜ਼ਿਆਦਾ ਗੱਲਾਂ ਨਹੀਂ ਕਿਸੇ ਨੂੰ ਕਹਿੰਦਾ ਵੀ ਮੈਂ ਆਹ ਕਰਾਤਾ, ਮੈਂ ਆਹ ਕਰਾਤਾ, ਤੁਸੀਂ ਮੇਰੇ ਕਹੇ ਤੇ। ਮੈਂ ਬਿਲਕੁਲ ਨਹੀਂ ਕਿਸੇ ਨੂੰ ਕਹਿੰਦਾ। ਕਿਉਂ? ਕਿਉਂਕਿ ਮੈਂ ਕਹਿ ਕਹਿ ਕੇ ਥੱਕ ਗਿਆ। ਮੇਰੀਆਂ ਵੀ ਆਪਦੀਆਂ ਪ੍ਰੋਬਲਮਾਂ ਨੇ, ਮੈਨੂੰ ਵੀ ਟੈਨਸ਼ਨ ਹੁੰਦੀ ਹੈ ਜਦੋਂ ਲੋਕ ਮਰੇ ਪਏ ਨੂੰ ਕਹਿੰਦੇ ਨੇ ਵੀ ਹੁਣ ਇਹਦੇ 'ਚ ਜਾਨ ਪਾ ਪੀਜੀਆਈ ਬੁਲਾ ਕੇ। ਸਾਡਾ ਬੰਦਾ ਲੁਧਿਆਣੇ ਮਰਿਆ ਪਿਆ, ਸਾਡਾ ਬੰਦਾ ਜਲੰਧਰ ਮਰਿਆ ਪਿਆ, ਉਹ ਕੋਮਾ 'ਚ ਚਲਿਆ ਗਿਆ, ਤੂੰ ਦੱਸ ਕੀ ਹੱਲ ਕਰਦਾ? ਮੈਨੂੰ ਜ਼ਿਆਦਾ ਫੋਨ ਪਤਾ ਕੀ ਆਉਂਦੇ ਨੇ? ਸਾਡਾ ਬੰਦਾ ਤਾਂ ਜੀ ਬਿਲਕੁਲ ਚਾਰ ਦਿਨ ਪਹਿਲਾਂ ਲੱਤਾਂ ਬਾਹਾਂ ਮਾਰਦਾ ਸੀ, ਅੱਜ ਉਹ ਬਿਲਕੁਲ ਚੁੱਪ ਪਿਆ, ਤੁਹਾਨੂੰ ਫੋਨ ਤਾਂ ਕੀਤਾ ਵੀ ਤੁਸੀਂ ਹੁਣ ਹੱਲ ਕਰੋ। ਲੋਕ ਕਹਿੰਦੇ ਪਤਾ ਕੀ ਨੇ ਵੀ ਸਤੀਸ਼ ਤੂੰ ਦੱਸ ਇਹਦੇ 'ਚ ਜਾਨ ਕਿਵੇਂ ਪਊ। ਉਹ ਭਲਿਓ ਮਾਨਸੋ, ਉਹਦਾ ਬ੍ਰੇਨ ਡੈੱਡ ਹੋ ਚੁੱਕਿਆ ਸੀ ਜਦੋਂ ਤੁਸੀਂ ਲੈ ਕੇ ਗਏ ਹੋ। ਉਦੋਂ ਬਾਅਦ ਦੇ ਵਿੱਚ ਉਹ ਬੰਦੇ ਦਾ ਭੋਗ ਪੈ ਗਿਆ ਅੰਦਰ ਪਏ ਪਏ ਦਾ। ਥੋਤੋਂ ਸੱਤ ਅੱਠ ਲੱਖ ਦਸ ਲੱਖ ਲੈ ਲਿਆ ਪ੍ਰਾਈਵੇਟ ਹਸਪਤਾਲ ਨੇ, ਅਤੇ ਹੁਣ ਤੁਸੀਂ ਸਤੀਸ਼ ਨੂੰ ਕਹਿੰਦੇ ਹੋ ਵੀ ਪੀਜੀਆਈ ਬੁਲਾ ਕੇ ਡਾਕਟਰ ਨੂੰ ਕਹੇ ਵੀ ਇਹਦੇ 'ਚ ਜਾਨ ਪਾ ਦੇ। ਜੇ ਕਿਤੋਂ ਪੰਜਾਹ ਹਜ਼ਾਰ ਦੀ ਜਾਨ ਮਿਲਦੀ ਹੁੰਦੀ, ਮੈਂ ਜਾ ਕੇ ਬਾਜ਼ਾਰੋਂ ਖਰੀਦ ਕੇ ਲਿਆ ਕੇ ਉਹ ਬੰਦੇ 'ਚ ਪਾ ਕੇ ਅਤੇ ਤੁਹਾਨੂੰ ਦਿਖਾਉਂਦਾ ਵੀ ਆਹ ਦੇਖੋ ਮੈਂ ਜਾਨ ਪਾਤੀ, ਇਹ ਠੀਕ ਹੋ ਗਿਆ। ਪਰ ਜਾਨ ਕਿਤੋਂ ਮੁੱਲੇ ਨਹੀਂ ਮਿਲਦੀ। ਤੁਸੀਂ ਲੋਕ ਪੰਜਾਬੀ ਐਨ ਆਰ ਆਈ ਫਲਾਣੇ ਢਿਮਕੇ ਜਾਨ ਲੈਣ ਨੂੰ ਫਿਰਦੇ ਹੋ ਮੁੱਲ।
ਵੀ ਸਾਡੇ ਲਵੇ ਪੈਸਾ ਹੈ, ਅਸੀਂ ਹੰਕਾਰ 'ਚ ਹਾਂ, ਅਸੀਂ ਜਾ ਕੇ ਜਾਨ ਖਰੀਦ ਲਿਆਈਏ। ਤੁਹਾਨੂੰ ਜਾਨ ਕੋਈ ਨਹੀਂ ਦੇ ਸਕਦਾ। ਰੱਬ ਨੇ, ਕੁਦਰਤ ਨੇ ਇਹ ਬਣਾਈ ਹੈ ਵੀ ਇਹ ਜਿਹੜੇ ਬੰਦੇ ਨੇ ਜਾਣਾ ਉਹਨੇ ਜਾਣਾ। ਮੌਤ ਨੂੰ ਹਮੇਸ਼ਾ ਸੱਚ ਮੰਨ ਲਿਆ ਕਰੋ, ਹਰੇਕ ਮੰਨਦਾ। ਬੜੇ ਬੜੇ ਸਾਧੂ ਮਹਾਤਮਾ ਨੂੰ, ਬੜੇ ਬੜੇ ਰਾਜਿਆਂ ਨੂੰ ਮੌਤ ਆਈ ਹੈ। ਏਡੇ ਏਡੇ ਪਿਰਾਮਿਡ ਬਣਾਤੇ ਉਹਨਾਂ ਨੇ, ਉਹ ਆਪਣੇ ਇਜਿਪਟ 'ਚ ਕਿੱਡੇ ਕਿੱਡੇ ਪਿਰਾਮਿਡ ਬਣਾਏ ਨੇ, ਸੋਨੇ ਦੇ ਮੁਕਟ ਪਾ ਕੇ ਰੱਖਤੇ, ਚਾਰ ਹਜ਼ਾਰ ਸਾਲ ਦੇ ਉਹ ਨਹੀਂ ਉੱਠੇ। ਉਹਨਾਂ ਨੂੰ ਗੌਰਮੈਂਟ ਨੇ ਕੱਢ ਕੇ ਉਹਨਾਂ ਦੀਆਂ ਬੋਡੀਆਂ ਬਾਹਰ ਰੱਖੀਆਂ ਨੇ, ਉੱਪਰ ਸੋਨਾ ਮੜ੍ਹਿਆ ਹੋਇਆ, ਤਬੂਤਾਂ 'ਚ ਨੇ। ਜਦ ਉਹ ਨਹੀਂ ਉੱਠੇ ਜਿਹੜੇ ਚਾਰ ਹਜ਼ਾਰ ਸਾਲ ਪਹਿਲਾਂ ਦੇ ਪਏ ਨੇ, ਤਾਂ ਤੁਹਾਡਾ ਬੰਦਾ ਡਾਕਟਰ ਕਿਵੇਂ ਠਾਲ ਲੂਗਾ? ਸੋ ਬਾਹਲੀਆਂ ਗੱਲਾਂ ਹੋ ਗਈਆਂ ਅੱਜ। ਮੇਰੇ ਕੋਲੋਂ ਹੁਣ ਇਹੀਆਂ ਹੀ ਗੱਲਾਂ ਮਿਲਿਆ ਕਰਨਗੀਆਂ, ਕਿਉਂਕਿ ਮੈਂ ਕਿਸੇ ਨੂੰ ਸਮਝਾ ਨਹੀਂ ਸਕਦਾ ਵੀ ਤੂੰ ਲਟਾਈ ਨਾ ਖਾ। ਜਦ ਅਗਲੇ ਦਾ ਘਰ ਵਿਕਦਾ ਨਾ, ਉਦੋਂ ਪਤਾ ਲੱਗਦਾ। ਉਹ ਕਹਿੰਦੇ ਨਹੀਂ ਹੁੰਦੇ, ਜਿਹਦੀਆਂ ਅੱਖਾਂ ਦੁਖਣਗੀਆਂ ਉਹ ਸੁਰਮਾ ਪਾਊ। ਇਹ ਸੁਰਮਾ ਬਾਅਦ 'ਚ ਯਾਦ ਆਉਂਦਾ ਲੋਕਾਂ ਦੇ, ਜਦੋਂ ਅਗਲੇ ਦਾ ਪੰਦਰਾਂ ਲੱਖ, ਵੀਹ ਲੱਖ, ਤੀਹ ਲੱਖ ਲੁੱਟ ਕੇ, ਦਸ ਵਿੱਘੇ ਜ਼ਮੀਨ, ਵੀਹ ਵਿੱਘੇ ਹੁੰਦੀ ਆ, ਉਹ ਵਿਕ ਜਾਂਦੀ ਹੈ। ਸੋ ਦੋਸਤੋ, ਮੇਰੀਆਂ ਤਾਂ ਇਹ ਗੱਲਾਂ ਨੇ ਅੱਜ, ਥੋੜ੍ਹੇ ਜਿਹੇ ਕੌੜੇ ਬਚਨ ਸੀ, ਇਹਨਾਂ ਨੂੰ ਐਕਸੈਪਟ ਕਰ ਲੂਗਾ ਕੋਈ ਬੰਦਾ ਬਾਜੂ। ਕੋਈ ਤੁਹਾਡੇ ਐਨ ਆਰ ਆਈਆਂ ਦੇ ਪੈਸੇ ਨਾਲ ਨਹੀਂ ਬੰਦਾ ਬਚਦਾ। ਬੰਦੇ ਨੇ ਬਚਣਾ ਆਪਦੇ ਲੱਕ ਨਾਲ, ਆਪਦੀ ਤਕਦੀਰ ਨਾਲ। ਜਿਹੜਾ ਬੰਦਾ ਬੇਹੋਸ਼ ਹੋ ਗਿਆ, ਕੋਮਾ 'ਚ ਚਲਿਆ ਗਿਆ, ਜਾਂ ਜਿਹਨੂੰ ਭਿਆਨਕ ਕੋਈ ਪ੍ਰੋਬਲਮ ਹੋ ਗਈ, ਉਹਨੂੰ ਡਾਕਟਰ ਨਹੀਂ ਬਚਾ ਸਕਦੇ। ਬੇਸ਼ੱਕ ਤੁਸੀਂ ਦੁਨੀਆ ਭਰ ਦਾ ਪੈਸਾ ਉਹਦੇ ਬਰੋਬਰ ਲਿਆ ਕੇ ਰੱਖ ਦਿਓ। Thank you, ਸਤਿ ਸ਼੍ਰੀ ਅਕਾਲ।